ਤੇ ਬਾਈ ਅੱਜ ਆਪਣੇ ਕੋਲ ਇੱਕ ਟਰੈਕਟਰ ਆਇਆ ਬਾਈ ਜੀ indofarm। ਤੇ ਜਦੋਂ ਆਪਾਂ ਨੇ ਏਜੰਸੀ ਖੋਲੀ ਖੋਲੀ ਤੀ ਜਦੇ ਟਰੈਕਟਰ ਦਿੱਤਾ ਤਾ, ਸਾਡੇ ਜੋਗੇ ਵੀਰ ਦਾ ਟਰੈਕਟਰ ਆ। ਜੋਗੇ ਬਾਈ ਆ ਜਾ ਮਾੜਾ ਉਰੇ ਨੂੰ। ਹੋਰ ਕੀ ਹਾਲ ਹੈ? ਠੀਕ ਆ ਬਾਈ?
ਠੀਕ ਆ ਭਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਆ। ਤੇ ਜੱਦਾ ਬਾਈ ਸਰਪੰਚ ਬਣਿਆ ਵਾ ਟਰੈਕਟਰ ਮੈਂ ਨਾ ਸਾਰਾ ਪਿੰਡੇ ਚਲਾਉਂਦਾ।
ਬਿਲਕੁਲ ਜੀ ਬਿਲਕੁਲ, ਟਰੈਕਟਰ ਸਰਪੰਚ ਬਣਿਆ, ਮੈਂ ਨਹੀਂ ਸਰਪੰਚ ਬਣਿਆ।
ਅੱਛਾ, ਟਰੈਕਟਰ ਹੀ ਬਣਿਆ।
ਹਾਂਜੀ ਹਾਂ ਹਾਂ
ਮੈਂ ਨਾ ਟਰੈਕਟਰ ਦੇ ਮੂੰਹ ਨੂੰ ਸਰਪੰਚ ਬਣ ਗਿਆ ਤੂੰ ਹੈ ਬਾਈ।
ਹਾਂ, ਪਤਾ ਨਹੀਂ ਜੀ ਐਤੀ। ਬਿਲਕੁਲ ਜੀ ਬਿਲਕੁਲ।
ਤੇ ਬਾਈ ਚਲਾ ਤਾਂ ਚੌਵੀ ਪੱਚੀ ਸੌ ਘੰਟੇ ਚੱਲ ਗਿਆ ਇੰਨਾ।
ਹਾਂਜੀ ਹਾਂ, ਬਾਈ ਤੇਈ ਸੌ ਘੰਟੇ ਤੇ ਏਟ ਚੱਲ ਗਿਆ।
ਠੀਕ ਆ, ਠੀਕ ਆ ਜੀ। ਤੇ ਬਾਈ ਦੇਖ ਲਓ, ਅਜੇ ਟਰੈਕਟਰ ਥੋੜਾ ਜਿਹਾ ਧੋਣੇ ਵਾਲਾ, ਮਿੱਟੀ ਮੁੱਟੀ ਨਾਲ ਲਿਬੜਿਆ ਵਾ। ਕਲੱਚ ਕਲੁੱਚ ਹਜੇ ਤੱਕ ਨਾਲ ਦਾ ਬਾਈ ਸਾਰਾ ਕੁਝ।
ਹਾਂ ਵੀਰੇ, ਇੱਕ ਵੀ ਨਹੀਂ, ਸਿਰਫ ਇੱਕ ਲਾਈਟ ਵਾਲਾ ਸੁੱਚ ਬਦਲਿਆ ਜ਼ਿੰਦਗੀ 'ਚ ਅੱਜ ਤੱਕ, ਕੁਝ ਵੀ ਨਹੀਂ ਬਦਲਿਆ।
ਅੱਛਾ, ਹਾਂ, ਤੇਰੀ ਸੁੱਚ 'ਚ ਆ ਗਈ ਸੀ ਪ੍ਰੋਬਲਮ।
ਹਾਂ, ਸੁੱਚ 'ਚ ਪ੍ਰੋਬਲਮ ਆ ਗਈ ਸੀ, ਬਾਕੀ ਅੱਜ ਤੱਕ ਕੁਝ ਵੀ ਨਹੀਂ ਬਦਲਿਆ, ਉਦਾਂ ਹੀ ਚੱਲ ਰਿਹਾ।
ਠੀਕ ਆ, ਬਾਕੀ ਨਾਲ ਦਾ ਹੀ ਸਾਰਾ ਕੁਝ।
ਹਾਂ, ਮੈਂ ਕਹਿੰਦਾ ਵੀ ਦੋ ਸੀਜ਼ਨ ਤਾਂ ਇਹਦੇ ਸੁਪਰ ਸੀਡਰ ਦੇ ਕੱਢ ਕੇ ਲਾਤੇ, ਤੇ ਚੌਥਾ ਸੀਜ਼ਨ ਮੈਂ ਕਹਿੰਦਾ ਇਹਦੇ ਬਾਰੇ ਉਹਦੇ ਨਾਲ ਉਹਦਾ ਲਾਤਾ ਤੇਰਾ ਲੇਜ਼ਰ ਦਾ।
ਠੀਕ ਆ, ਠੀਕ ਆ ਜੀ। ਲੇਜ਼ਰ ਦਾ ਠੀਕ ਆ, ਲੇਜ਼ਰ ਵੀ ਆ।
ਹਾਂ, ਖੜਿਆ ਨਹੀਂ ਟਰੈਕਟਰ ਜਿੱਦਾਂ ਦਾ ਵੀ ਇਹ ਕਮਾਇਆ ਹੀ ਹੈ।
ਠੀਕ ਆ। ਨਾਲੇ ਕਿਸੇ ਨੇ ਨਾਲੇ ਚੱਲਿਆ ਨਹੀਂ ਕੱਤ, ਸਾਰਿਆਂ ਨੇ ਚਲਾਇਆ
ਮੈਂ ਕਹਿੰਦਾ ਹਰੇਕ ਲੰਬੜਦਾਰ ਤਾਂ ਜਿਹੜਾ ਦਿੰਦਾ ਸੈਲਫ ਮਾਰਕ ਲਈ ਜਾਂਦਾ ਵੀ ਸਰਪੰਚ ਸਾਹਿਬ ਟਰੈਕਟਰ ਚਾਹੀਦਾ, ਜਦੋਂ ਸਰਪੰਚ ਨਹੀਂ ਤੇ ਤਾਂ ਵੀ ਸਰਪੰਚ ਤੇ ਹੁਣ ਤਾਂ ਬਣ ਗਏ, ਚਲੋ ਬਾਬੇ ਦੀ ਕਿਰਪਾ ਹੋ ਗਈ।
ਇਹ ਚੀਜ਼। ਹਾਂ ਚਲੋ ਹੁਣ ਤਾਂ ਹੈਗੇ ਹੀ ਆ।
ਹਾਂਜੀ ਹਾਂ ਹਾਂ, ਬਹੁਤ
ਤੇ ਲਾ ਬਾਈ ਖੇਤੀ ਖੇਤੀ ਦਾ ਕਿੰਨਾ ਫਰਕ ਹੈ ਚਲਾਈ ਦਾ। ਜੇ ਕਿਤੇ ਆਹੀ ਟਰੈਕਟਰ ਪੱਚੀ ਸੌ ਘੰਟੇ ਦੂਏ ਤਰ੍ਹਾਂ ਚੱਲਿਆ ਹੁੰਦਾ ਬਾਈ, ਟਾਇਰ ਉੱਡ ਜਾਂਦੇ ਆ।
ਟਾਇਰ ਉੱਡ ਜਾਂਦੇ ਬਾਈ। ਹਾਂ ਹਾਂ,
ਟਾਇਰ ਦੇ ਹੁਣ ਵੀ ਪਝੱਤਰ ਪੈਸੇ ਪਏ ਆ, ਹਨਾ ਬਾਈ?
ਪੈਸੇ ਪੈਸੇ ਪਏ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ, ਠੀਕ ਆ ਬਾਈ,
ਭਾਈ ਯਾਰ ਇਹ ਟਰੈਕਟਰ ਤੇ ਤਾਂ ਮੈਂ ਜ਼ਿੰਦਗੀ 'ਚ ਅਸੀਂ ਸਵਰਾਜ ਵੀ ਰੱਖਿਆ ਅੱਠ ਸੌ ਪਚਵੰਜਾ ਤੇ ਹੋਰ ਟਰੈਕਟਰ ਮਹਿੰਦਰਾ ਵੀ ਰੱਖਿਆ, ਪਰ ਇਸ ਟਰੈਕਟਰ ਤੋਂ ਉਤਰ ਗਈ ਆ ਵੀਰੇ।
ਠੀਕ ਆ ਜੀ, ਠੀਕ ਆ। ਅੱਛਾ ਵੀਰੇ, ਠੀਕ।
ਔਰ ਜ਼ੋਰ ਨੂੰ ਤਾਂ ਭੈਣ ਚ ਇੱਕ ਵਾਰ ਬੰਦੇ ਦੀ ਲੱਤ ਤੇ ਜਾਨ ਚਾਹੀਦਾ, ਇਹ ਤਾਂ ਕਹਿੰਦਾ ਵੀ ਮੈਂ ਪਿੱਛੇ ਨਹੀਂ ਮੁੜਦਾ।
ਅੱਛਾ, ਠੀਕ ਆ, ਓਕੇ ਓਕੇ, ਠੀਕ ਆ ਬਾਈ।
ਹਾਂ, ਬੰਦਾ ਚਲਾਉਣੇ ਵਾਲਾ ਦਲੇਰ ਚਾਹੀਦਾ ਇਹਨੂੰ। ਹਾਂ
ਤੇ ਅੱਜ ਬਾਈ ਉਰੇ ਆਇਆ ਪਤਾ ਸਪੈਸ਼ਲ, ਤੇ ਬਾਈ ਦਾ ਥੋੜੀ ਜੀ ਕਲੱਚ ਦੀ ਸੈਟਿੰਗ ਕਰੀ ਆ। ਮੈਂ ਕਿਹਾ ਬਾਈ ਥੋੜੀ ਵੀਡੀਓ ਬਣਾਉਣੇ ਟਰੈਕਟਰ ਦੀ, ਦੇਖਣ ਨੂੰ ਵੀ ਪਤਾ ਲੱਗੇ। ਬਹੁਤ ਬੰਦੇ ਨੈਗੇਟਿਵ ਕਮੈਂਟ ਵੀ ਕਰਦੇ ਆ, ਠੀਕ ਆ। ਤੇ ਜਿਹੜੇ ਕਿਉਂਕਿ ਵੀਰੇ ਜਿੱਥੇ ਜਿੱਥੇ ਆਪਣੇ ਟਰੈਕਟਰ ਗਏ ਨਾ, ਜਿਹੜੇ ਪਿੰਡ ਟਰੈਕਟਰ ਬੰਦੇ ਦੇਖ ਕੇ ਹੀ ਉਸੇ ਪਿੰਡ ਵਿੱਚ ਦੁਬਾਰਾ ਟਰੈਕਟਰ ਗਏ ਨੇ
ਹਾਂਜੀ, ਮੈਂ ਸਭ ਤੋਂ ਪਹਿਲਾਂ ਮੈਂ ਲੈ ਗਿਆ ਤਾਂ ਹੁਣ ਮੇਰੇ ਪਿੰਡ ਅੱਠ ਟਰੈਕਟਰ ਹੋਏ ਵੇ ਇਹਦੇ ਨਾਲ ਦੇ।
ਹੋਏ ਵੇ ਤੁਹਾਡੇ। ਹਾਂ,
ਹਾਂ, ਇੱਕ ਘਰ 'ਚ ਦੋ ਭਾਈ ਲੈ ਗਏ, ਇੱਕ ਘਰ ਦੇ ਵਿੱਚ ਦੋ ਭਾਈ ਸਗੇ ਭਾਈ।
ਅੱਛਾ ਜੀ, ਸਗੇ ਭਾਈ, ਠੀਕ ਆ।
ਹਾਂ,
ਤੁਹਾਡੇ ਪਿੰਡ ਦੋ ਤਿੰਨ ਮੇਰਾ ਇੱਕ ਦੋ ਸੈਕਿੰਡ ਹੈਂਡ ਵੀ ਆ ਗਏ ਉੱਚੇ ਮਾਡਲ, ਹਨਾ?
ਸੈਕਿੰਡ ਹੈਂਡ ਵੀ ਆ ਗਏ। ਹਾਂਜੀ ਹਾਂ ਹਾਂ, ਤੇ ਚਾਰ ਤਾਂ ਨਵੇਂ ਗਏ ਮੇਰੇ ਹਿਸਾਬ ਨਾਲ, ਬਾਕੀ ਸੈਕਿੰਡ ਹੈਂਡ ਆਏ।
ਠੀਕ ਆ। ਹਾਂ, ਤਿੰਨ ਚਾਰ ਤਿੰਨ ਚਾਰ ਤਾਂ ਨਵੇਂ ਹੀ ਗਏ। ਹਾਂਜੀ।
ਹੂੰ ਹੂੰ
ਤੇ ਆਪਣਾ ਇੱਧਰ ਬਾਈ ਬੇਲੇਰੀ 'ਚ ਬਹੁਤ ਟਰੈਕਟਰ ਗਿਆ।
ਬਿੱਲੇਰੀ 'ਚ ਬਹੁਤ ਗਿਆ।
ਹਾਂ, ਉੱਧਰ ਬਹੁਤ ਗਏ ਨੇ ਬਾਈ।
ਹਾਂ, ਬਿੱਲੇਰੀ 'ਚ ਬਹੁਤ ਅਸੀਂ।
ਦੋ ਹਜ਼ਾਰ ਇੱਕੀ 'ਚ ਦਿੱਤਾ ਸੀ ਤੁਹਾਨੂੰ ਜਦ ਏਜੰਸੀ ਕਰਿਓ ਕਰੀ ਦੀ, ਮੈਨੂੰ ਲੱਗਦਾ ਕਰਿਓ ਕਰੀ ਦੀ।
ਹਾਂ, ਦੋ ਹਜ਼ਾਰ ਇੱਕੀ ਲਿਆ ਤਾ ਜੀ ਆਪਾਂ। ਹਾਂ, ਜਦ ਕਰੀ ਕਰੀ ਤੀ ਉਹ ਵੀ
ਤੇ ਲੋ ਬਾਈ, ਤੇ ਬਾਈ ਬਾਈ ਨੇ ਜਿਵੇਂ ਦੱਸਿਆ, ਬਾਈ ਨਾਲ ਦਾ ਕਿਰਾਏ ਭਾੜੇ ਦਾ ਕੰਮ ਹੈ ਬਾਈ, ਠੀਕ ਹੈ ਜੀ। ਤੇ ਸੁਪਰ ਸੀਟਰ ਵਗੈਰਾ, ਲੇਜ਼ਰ ਵਗੈਰਾ ਸਾਰਾ ਕੁਛ ਇਹ ਚਲਾਉਂਦੇ ਨੇ, ਬਹੁਤ ਟਾਈਮ ਤੋਂ ਜੁੜੇ ਹੋਏ ਨੇ ਬਾਈ। ਇਹਨਾਂ ਨੇ ਹੋਰ ਵੀ ਕਈ ਯਾਰ ਮਿੱਤਰਾਂ ਨੂੰ ਟਰੈਕਟਰ ਦਵਾਏ ਨੇ ਆਪਣੇ ਕੋਲੋਂ। ਤੇ ਤੇ ਲੋ ਬਾਈ, ਸਾਡੇ ਅੱਜ ਸ਼ਕਤੀਮਾਨ ਵਾਲੇ ਵੀਰਾਂ ਨੇ ਵੀ ਰੋਟਾਵੇਟਰ ਸੇਲ ਕੀਤਾ ਜੀ ਅੱਠ ਫੁੱਟਾ।
ਦੋ ਬਾਈ ਨੂੰ
ਤੇ ਰੋਟਾਵੇਟਰ ਬਾਈ ਆਪਣੇ ਘਰੇ ਚੱਲਿਆ ਜੀ ਇਹ।
ਦੋ ਕਰਤੇ ਵੀਰੇ,
ਹੈਂ, ਠੀਕ ਆ, ਠੀਕ ਆ, ਹਾਂ ਠੀਕ ਆ ਬਾਈ।
ਦੋ ਕਰਤੇ ਕਿ ਛੇ ਫੁੱਟਾ ਕਰਤਾ। ਇੱਕ ਨਹੀਂ ਕਰਿਆ। ਸਤਿ ਸ੍ਰੀ ਅਕਾਲ ਜੀ। ਵਧਾਈਆਂ ਜੀ ਤੁਹਾਨੂੰ।
ਹੋਰ ਬਾਈ ਗੁਰਪ੍ਰੀਤ ਵੀਰੇ, ਮੁਬਾਰਕਾਂ ਭਾਈ ਤੈਨੂੰ।
ਨਾ ਠੀਕ ਹੈ ਵੀ। ਹਾਂ, ਤੁਹਾਨੂੰ ਵੀ। ਆਹ ਲੈ ਲਓ ਸਾਹਮਣੇ
ਬਾਈ ਮਾੜਾ ਟਰੈਕਟਰ ਕਰਿਓ ਬੰਦ ਯਾਰ, ਕਰੀ ਮਾੜਾ ਟਰੈਕਟਰ ਬੰਦ।
ਹੋਰ ਬਿੰਦਰ ਬਾਈ ਠੀਕ ਆ?
ਵਧੀਆ ਬਾਈ, ਵਧੀਆ ਬਾਈ।
ਚੱਕੀ ਜਾਂਦੇ ਜੀ ਫੱਟੇ?
ਐਨ ਮੈਂ ਚੱਕੀ ਜਾਂਦੇ।
ਠੀਕ ਹੈ ਜੀ, ਇੱਕ ਮਿੰਟ। ਤੇ ਬਾਈ ਰੋਟਾਵੇਟਰ ਆਪਣੇ ਘਰੇ ਚੱਲਿਆ ਜੀ ਇਹ। ਤੇ ਬਾਈ ਕੱਦਾ ਸਲਾਹ ਕਰਦਾ ਰੋਟਾਵੇਟਰ ਲੈਣ ਦੀ?
ਹੋ ਗਏ ਮੈਂ ਕਹਿੰਦਾ ਛੇ ਮਹੀਨੇ।
ਛੇ ਮਹੀਨੇ ਹੋ ਗਏ। ਹਾਂ, ਅੱਜ ਬਣਿਆ, ਅੱਜ ਪੱਕਾ ਮੂਡ ਬਣਿਆ ਬਾਈ।
ਹਾਂਜੀ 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 ਹਾਂਜੀ, ਵਾਕਈ ਵਾਕਈ।
ਹੈ ਜੀ, ਸਹੀ ਗੱਲ ਹੈ ਜੀ। ਆਹ ਸਾਡਾ ਜਗਤਾਰ ਵੀਰਾ ਬਾਈ, ਤੇ ਪਿੰਡ ਹੈਗਾ ਫੂਲ। ਅੱਠ ਫੁੱਟਾ ਦਿੱਤਾ ਬਾਈ ਇਹਨਾਂ ਨੂੰ। ਬਾਈ ਟੌਪ ਮਾਡਲ ਵਾਲਾ ਦਿੱਤਾ ਜੀ?
ਹਾਂ, ਟੌਪ ਮਾਡਲ ਹੈ।
ਠੀਕ ਹੈ ਜੀ, ਟੌਪ ਮਾਡਲ ਡਬਲ ਡਿਸਕ ਦੇ ਵਿੱਚ, ਠੀਕ ਆ। ਤੇ ਬਾਕੀ ਦਾ ਪਤਾ ਹੀ ਆ, ਬਹੁਤ ਸਾਰੀ ਵੀਡੀਓ ਪਾਈਆਂ ਹੋਈਆਂ ਬਾਈ ਇਹਨਾਂ ਕੋਲ। ਤੇ ਇਹ ਚ ਦੋ ਮਾਡਲ ਆਉਂਦੇ ਨੇ ਹਨਾ ਬਾਈ?
ਹੂੰ ਦੋ ਮਾਡਲਾਂ ਚ ਆਉਂਦਾ ਬਾਈ, ਦੋ ਦੀ ਬਜਾਏ ਵੀ ਤਿੰਨ ਚ ਆਉਂਦਾ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਤੇ ਅਰਜਨ ਟਰੈਕਟਰ ਨਾਲ ਚੱਲਣਾ ਛੇ ਸੌ, ਵੈਸੇ ਤਾਂ ਨਾ ਬਾਈ ਨੌ ਵੀ ਚੱਲੀ ਜਾਂਦਾ ਹਨਾ, ਪਰ ਅੱਠ ਬਹੁਤ ਵਧੀਆ।
ਇਹਨੇ ਨੌ ਵੀ ਚਲਾਈ ਜਾਣਾ ਬਾਈ। ਹਾਂ, ਅੱਠ ਠੀਕ ਹੈ ਜੀ।
ਹਾਂ ਗੁਰਵੀਰ, ਬੂਟੇ ਬਾਟੇ ਵੀ ਲਾਏ ਹੋਏ ਹੋਣੇ ਆ ਹਨਾ ਜੀ? ਠੀਕ ਆ। ਤੇ ਚਲੋ ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ। ਤੇ ਬਾਕੀ ਬਾਈ ਸਬਸਿਡੀ, ਬਾਈ ਮਾੜਾ ਸਬਸਿਡੀਆਂ ਬਾਰੇ ਦੱਸ ਦਿਓ, ਇਹ ਕਿੰਨੀ ਤਰੀਕ ਤੱਕ ਬਾਈ ਜਿਹੜੇ ਇਹ ਸਬਸਿਡੀਆਂ ਨਿਕਲੇ, ਜਿਹੜੀ ਸੀ ਆਰ ਐਮ ਸਕੀਮ ਬਾਈ ਸੋਲਾਂ ਤਰੀਕ ਤੱਕ ਲਏ ਹੋਣੇ ਆ ਨਾ ਇਹ?
ਜਸ਼ਨ ਫੋਨ
ਜਸ਼ਨ ਵੀਰੇ ਤੂੰ ਦੱਸ ਦੇ।
ਹਾਂ, ਤਰੀਕਾ ਵੈਸੇ ਲੈ ਲੈ ਸਾਰਿਆਂ ਦੀਆਂ।
ਸੋਲਾਂ ਤਰੀਕ ਤੱਕ ਬਾਈ, ਸੋਲਾਂ ਤਰੀਕ ਤੋਂ ਪਹਿਲਾਂ ਪਹਿਲਾਂ ਜਿਹਨੇ ਲੈਣੇ ਆ ਜੀ ਲੈ ਲਓ। ਵੈਸੇ ਤਾਂ ਲਗਭਗ ਸਾਰਿਆਂ ਨੂੰ ਮੈਨੂੰ ਲੱਗਦਾ ਲੈ ਲਏ ਹੋਣੇ ਆ ਹਨਾ ਜੀ।
ਕੋਈ ਕੋਈ ਰਹਿ ਗਏ ਆ।
ਤੇ ਉਹਦੇ ਬਾਅਦ ਜਿਹੜਾ ਬਾਈ ਹਜੇ ਅਗਲੀ ਲਿਸਟ ਕੋਈ ਆਈ ਨਹੀਂ, ਜਾਈ ਤੁਹਾਨੂੰ ਦੱਸੂਗੇ। ਗੁਰਪ੍ਰੀਤ ਵੀਰੇ ਠੀਕ ਆ, ਲਓ ਰੱਬ ਦਾ ਨਾਂ। ਹੋਰ ਹੋਰ ਕਰੋ ਸਟਾਰਟ। ਤੇ ਲੋ ਬਾਈ, ਇਹ ਆਪਣਾ ਫੂਲ ਪਿੰਡ ਚੱਲਿਆ ਜੀ ਅਰਜਨ ਛੇ ਸੌ ਪੰਜ ਟਰੈਕਟਰ ਨਾਲ, ਸੈਂਟਰ ਗਿਆ ਸਾਈਡ ਗੇਅਰ ਵਾਲਾ ਟਰੈਕਟਰ ਹੈ ਜੀ ਇਹ, ਇਹ ਵੀ ਬਾਰਾਂ।